ਮੈਂ ਕਿਹਾ ਚੱਲ ਆ ਵਾਹਵਾ ਇੱਥੇ ਇੰਨੀ ਕੁ ਛਾਂ ਹੈਗੀ ਘਰ, ਹੈਂ?
ਹਾਂਜੀ।
ਉਧਰ ਤੇ ਦਰਖਤ ਕੋਈ ਲੱਗਾ ਨਹੀਂ ਸਾਡੇ ਕੋਲੋਂ। ਤੇ ਚੱਲ ਇਹ ਆ ਵੀ ਆਹ ਸਾਈਡ ਤੇ ਆ, ਹੈ ਤੇ ਬੂਟੇ ਦੂਜੇ ਹੀ ਆ ਸੋਕੇ ਦੇ, ਪਰ ਉਦਾਂ ਮੰਜੀ ਜੋਗੀ ਛਾਂ ਹੋ ਜਾਂਦੀ ਆ।
ਨਹੀਂ, ਬੜਾ ਵਧੀਆ ਸਰੀ ਜਾਂਦਾ ਵਾ, ਹੈਂ।
ਮੇਰੀ ਗੱਲ ਸੁਣ, ਫਿਰ ਉਹ ਕੀਤੀ ਨਵ ਨਾਲ ਗੱਲ ਤੂੰ ਰਿਸ਼ਤੇ ਦੀ?
ਕੀਤੀ ਤੇ ਹੈਗੀ ਸੀ।
ਹਾਂ।
ਥੋੜਾ ਜਿਹਾ ਹਜੇ ਮੰਨਦੀ ਨੀ ਗੀ।
ਮੰਨਦੀ ਨਹੀਂ?
ਆਹੋ, ਆਂਦੀ ਹਜੇ ਰੁਕ ਜਾਓ, ਕੋਈ ਟਾਈਮ ਮੈਨੂੰ ਪੜ੍ਹ ਲੈਣ ਦਿਓ ਹੋਰ।
ਓਏ ਉਹਨੂੰ ਕਹ ਕਿੰਨਾ ਕੁ ਤੂੰ ਪੜ੍ਹੀ ਜਾਣਾ ਵਾ ਪੁੱਤ, ਅਸੀਂ ਵੀ ਆਪਣੀ ਜ਼ਿੰਮੇਵਾਰੀ ਤੋਂ ਮੁਕਤ ਹੋਈਏ। ਕੋਈ ਗੱਲ ਨਹੀਂ, ਜੇ ਥੋੜਾ ਬਹੁਤਾ ਪੜ੍ਹਨਾ ਹੋਊਗਾ ਤਾਂ ਤੂੰ ਉੱਥੇ ਜਾ ਕੇ ਪੜ੍ਹ ਲਈਂ।
ਮੈਨੂੰ ਓਦਾਂ ਵੀ ਲੱਗਦਾ ਜਿੱਦਾਂ ਉਹਨੂੰ ਮੁੰਡਾ ਹੀ ਨਹੀਂ ਪਸੰਦ ਹੁੰਦਾ।
ਮੇਰੀ ਗੱਲ ਸੁਣ, ਗੋਲ ਮੋਲ ਗੱਲਾਂ ਨਾ ਕਰ, ਮੈਨੂੰ ਸਿੱਧੀ ਗੱਲ ਦੱਸ, ਗੱਲ ਕੀ ਹੈ?
ਮੈਂ ਉਹਨੂੰ ਫੋਟੋ ਵਿਖਾਲੀ ਸੀ।
ਹਾਂ।
ਨਹੀਂ ਨਹੀਂ ਮੰਮੀ, ਮੈਂ ਹਜੇ ਪੜ੍ਹਨਾ ਵਾ, ਮੈਂ ਨਹੀਂ ਹਜੇ ਵਿਆਹ ਕਰਾਉਣਾ ਹੈਗਾ, ਮੈਂ ਗਾਂਹ ਫੇਰ ਹੋਰ ਕੋਈ ਡਿਗਰੀ ਕਰ ਲਾਂਗੀ, ਏਦਾਂ ਵਾ ਓਦਾਂ ਵਾ।
ਮੈਨੂੰ ਤਾਂ ਤੇਰਾ ਨਹੀਂ ਪਤਾ ਲੱਗਣ ਡਿਆ, ਉਹ ਪੜ੍ਹਾਈ ਵੱਲੋਂ ਕਹਿੰਦੀ ਆ ਕਿ ਜਾਂ ਸਿੱਧਾ ਕਹਿੰਦੀ ਆ ਮੁੰਡਾ ਨਹੀਂ ਪਸੰਦ?
ਉਹ ਆਂਦੀ ਉਹ ਵੀ ਮੈਂ ਹਜੇ ਵਿਆਹ ਕਰਾਉਣਾ ਹੀ ਨਹੀਂਗਾ, ਮੈਂ ਹੌਸਲੇ ਨਾਲ ਕਰਾਉਣਾ, ਅਜੇ ਮੇਰੀ ਕਿਹੜੀ ਇੰਨੀ ਉਮਰ ਹੋ ਗਈ ਹੈ। ਲੋਕੀ ਤਾਂ ਆਂਦੀ 26 26, 27 27 ਸਾਲ ਦੀਆਂ ਕੁੜੀਆਂ ਵਿਆਹ ਕਰਾਉਂਦੀਆਂ, ਤੇ ਮੈਨੂੰ ਤੁਸੀਂ ਆਂਦੇ 23 24 ਸਾਲ ਦੀ ਨੂੰ ਛੇਤੀ ਛੇਤੀ ਵਿਆਹ ਦਈਏ। ਆਹ ਗੱਲ ਆਂਦੀ ਹੈ। ਤੇਰੇ ਕੀ ਦਿਲ 'ਚ? ਮੈਂ ਨਹੀਂ ਕਿਹਾ, ਮੈਂ ਬਥੇਰਾ ਸਮਝਾਇਆ।
ਮੈਂ ਕਹਿੰਦਾ ਚੱਲ ਘਰ ਬਾਰ ਵੀ ਉਹ ਆਂਦਾ ਸੀ ਵਧੀਆ ਵਾ ਤੇ ਸਾਰਾ ਕੁਝ ਠੀਕ ਠਾਕ ਵਾ, ਤੇ ਚੱਲ ਕਰ ਲੈਂਦੇ ਰਿਸ਼ਤਾ ਤੇ ਮੁੜ ਕੇ ਇਹਦਾ ਵਿਆਹ ਕਰਦੇ ਤੇ ਅਸੀਂ ਵਿਹਲੇ ਹੁੰਦੇ।
ਤੁਹਾਡੇ ਕੀ ਦਿਲ 'ਚ ਵੀ ਮੈਂ ਗੱਲ ਨਹੀਂ ਕੀਤੀ? ਮੈਂ ਤਾਂ ਤੁਹਾਡੇ ਨਾਲੋਂ ਵੱਧ ਉਹਦਾ ਸਿਰ ਖਪਤੀ ਕੀਤਾ। ਤੇ ਆਂਦੀ ਨਹੀਂ, ਇਹ ਕੱਢ ਲਓ 2 ਕੁ ਸਾਲ। ਮੈਂ ਕਿਹਾ ਪੁੱਤ, 1 ਸਾਲ ਤੋਂ ਅਗਲੇ ਆਪ ਡਏ ਕਹਿਣ ਤੇ ਅਸੀਂ 1 ਸਾਲ ਤੁਹਾਡਾ ਕੱਢ ਦਾਂਗੇ।
ਐਡੀ ਛੇਤੀ ਥੋੜਾ ਵਿਆਹ ਹੋਣਾ ਸੀ, ਹੁਣ ਮੰਗਣੀ ਹੁੰਦੀ ਤੇ ਚੱਲ ਆਹ ਸਿਆਲ ਕੱਢ ਲੈਂਦੇ, ਅਗਲੇ ਸਿਆਲ ਦਾ ਵਿਆਹ ਕਰ ਲੈਂਦੇ।
ਨਾਲੇ ਪਤਾ ਕੀ ਇਹ ਵੀ ਗੱਲ ਵਾ, ਛੇਤੀ ਛੇਤੀ ਮੰਗ ਕੇ ਰਿਸ਼ਤਾ ਕਰਨਾ ਵੀ ਨਹੀਂ ਚਾਹੀਦਾ ਹੈਗਾ, ਵਿਆਹ ਨਹੀਂ ਕਰਨਾ ਚਾਹੀਦਾ। ਕੋਈ ਥੋੜਾ ਬਹੁਤਾ ਇੱਕ ਦੂਜੇ ਦਾ ਭੇਤ ਤੇ ਆ ਜੇ ਵੀ ਕੋਈ ਕਿੱਦਾਂ ਦਾ ਕਿੱਦਾਂ ਦਾ ਨਹੀਂ।
ਭੇਤ ਤੇ ਆ ਹੀ ਜਾਣਾ ਸੀ ਜੇ ਸਾਲ ਪੈ ਜਾਣਾ ਸੀ ਵਿੱਚ, ਅਗਲੇ ਤੇ ਸਾਰੀਆਂ ਗੱਲਾਂ ਮੰਨਣ ਡਏ ਸੀ। ਹੁਣ ਮੈਂ ਜਵਾਬ ਦੇ ਦਾਂ ਫਿਰ?
ਦੇਣਾ ਹੀ ਪੈਣਾ ਵਾ। ਜੇ ਆਂਦੇ ਤੇ ਇੱਕ ਵਾਰੀ ਫੇਰ ਪੁੱਛ ਕੇ ਵੇਖ ਲੂ। ਓਦਾਂ ਮੈਂ ਉੱਠਣ ਲੱਗੀ ਨੇ ਇੰਨੀ ਗੱਲ ਕਹਿਤੀ ਵੀ ਪੁੱਤ ਆਪਣੇ ਮਨ ਨਾਲ ਸਲਾਹ ਕਰ। ਮੈਂ ਕਿਹਾ ਤੁਸੀਂ ਉਧਰ ਹਜੇ ਜਵਾਬ ਨਾ ਦਿਓ, ਕੋਈ ਗੱਲ ਨਹੀਂ, ਮੈਂ ਹੌਸਲੇ ਹੌਸਲੇ ਕੁੜੀ ਮਨਾ ਲੈਣੀ ਆ।
ਚੱਲ ਵੇਖ ਲੈ ਜੇ ਤੂੰ ਆਹਨੀ ਆ ਤੇ।
ਆਹੋ।
ਪਰ ਇਹ ਆ ਵੀ ਜੇ ਹੁਣ ਉਹਨੇ ਕਿਹਾ ਤੇ ਮੈਂ ਉਹਨੂੰ ਕਹਿਣਾ ਵੀ ਚੱਲ ਕੱਢ ਦੋ ਚਾਰ ਦਿਨ।
ਤੂੰ ਉਹਨੂੰ ਆਖੀਂ ਵੀ ਸਾਨੂੰ 10 ਦਿਨਾਂ ਦਾ ਟਾਈਮ ਦੇ ਦੇ, ਤੇ ਕੋਈ ਨੀ, 10 ਦਿਨਾਂ ਦੇ ਵਿੱਚ ਤੈਨੂੰ ਸਾਰਾ ਕੁਝ ਦੱਸ ਦਾਂਗੇ।
ਲਾ ਦੂੰਗਾ ਬਹਾਨਾ ਬਹੂਨਾ ਕੋਈ, ਹੋਰ ਕੀ ਆ ਫਿਰ।
ਕੋਈ ਨੀ, ਉਹ ਕਹਿ ਦਿਓ ਵੀ ਇਹਦੇ ਮਾਮੇ ਦੇ ਮੁੰਡੇ ਦਾ ਵਿਆਹ ਵਾ, ਉਧਰ ਜਾਣਾ ਆਉਣਾ ਪੈਂਦਾ ਵਾ, ਕੱਪੜਾ ਲੀੜਾ ਲੈ ਜੀ, ਕੱਪੜੇ ਲੈ ਕੇ ਸਵਾਉਣੇ ਵੀ ਪੈਣੇ ਆ।
ਮੇਰੇ ਕੋਲ ਹੁਣ ਤੁਸੀਂ ਝੂਠ ਬੁਲਾਉਣਾ ਵਾ, ਚੱਲ ਮੈਂ ਉਹ ਵੀ ਬੋਲ ਦੂੰਗਾ, ਪਰ ਇਹ ਨਾ ਮੁੜ ਕੇ ਲਾਸਟ ਤੇ ਆਣ ਕੇ ਮੰਨੇ ਹੀ ਨਾ।
ਉਹ ਨਹੀਂ ਨਹੀਂ, ਮੰਨ ਜੂਗੀ।
ਚੱਲ ਫਿਰ ਠੀਕ ਆ, ਮੰਨ ਜੂਗੀ ਤੇ।
ਨਿਆਣੇ ਮਾਂ ਪਿਓ ਦੀ ਮੰਨ ਲੈਂਦੇ ਹੁੰਦੇ ਆ।
ਕਰੀਂ ਗੱਲ ਫਿਰ, ਹੈਂ, ਜਿੱਦਾਂ ਵੀ ਹੁੰਦਾ ਮਨਾ ਉਹਨੂੰ।
ਹਾਂ, ਕੋਈ ਨਹੀਂ, ਮੈਂ ਕਰ ਲੈਂਦੀ।
ਬੜਾ ਵਧੀਆ ਮੁੰਡਾ, ਬੜਾ ਸੋਹਣਾ ਈ।
ਨਹੀਂ, ਉਹ ਤੇ ਮੁੰਡਾ ਤੇ ਮੈਨੂੰ ਵੀ ਬੜਾ ਵਧੀਆ ਲੱਗਣ ਡਿਆ ਵਾ।
ਦੱਸ ਹਾਂ, ਤੈਨੂੰ ਹੁਣ ਕੀ ਦੱਸਾਂ ਭੋਲਿਆ, ਕੁੜੀ ਤੇਰੀ ਤੇ ਮੰਨਣ ਨਹੀਂ ਡਈ। ਉਹ ਆਂਦੀ ਮੈਂ ਇੱਥੇ ਰਿਸ਼ਤਾ ਕਰਨਾ ਹੀ ਨਹੀਂਗਾ। ਨਹੀਂ, ਏਦਾਂ ਨਹੀਂ ਮੰਮੀ। ਤੈਨੂੰ ਹੁਣ ਮੈਂ ਕੀ ਦੱਸਾਂ ਵੀ ਕੁੜੀ ਤੇ ਸਿੱਧਾ ਜਵਾਬ ਦੇਣ ਡਈ ਹੈ, ਮੈਨੂੰ ਮੁੰਡਾ ਹੀ ਨਹੀਂ ਪਸੰਦ। ਮੈਂ ਹੁਣ ਕਿੰਨੇ ਕੁ ਇੱਥੇ ਪਰਦੇ ਪਾਵਾਂ? ਜੇ ਹੁਣ ਇਹਨੂੰ ਦੱਸ ਦਿੰਦੀ, ਇਹਨੇ ਜਾ ਕੇ ਕੁੜੀ ਦੁਆਲੇ ਹੋ ਜਾਣਾ ਸੀ, ਫੇਰ ਘਰ 'ਚ ਲੜਾਈ, ਨਾਲੇ ਵਹੁਟੀ ਸੁਣਦੀ।
ਚੱਲ ਚਲੋ, ਹੋ ਗਈਆਂ ਸਫਾਈਆਂ ਵੀ।
ਭਾਬੀ।
ਹਾਂਜੀ।
ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਆ ਬਹਿ, ਕਰ ਗੱਲ। ਦੱਸ ਕੀ ਗੱਲ ਆ?
ਤੁਹਾਨੂੰ ਪਤਾ ਵਾ ਨਾ ਮੈਨੂੰ ਰਿਸ਼ਤਾ ਆਉਣ ਡਿਆ ਵਾ।
ਅੱਛਾ।
ਤੇ ਮੰਮੀ ਹੁਣੀ ਕਹਿੰਦੇ ਆ ਕਿ ਉੱਥੇ ਹੀ ਕਰਨਾ ਵਾ। ਮੇਰੇ ਮਗਰ ਹੀ ਪੈ ਗਏ। ਮੈਂ ਕਹਿੰਦੀ ਕਿ ਮੈਂ ਹਾਲੇ ਵਿਆਹ ਨਹੀਂ ਕਰਵਾਉਣਾ, ਪਰ ਉਹ ਗੱਲ ਸਮਝਦੇ ਹੀ ਨਹੀਂ ਉਹ।
ਤੇ ਦੱਸ ਹਾਂ, ਜੇ ਰਿਸ਼ਤਾ ਚੰਗਾ ਵਾ ਤੇ ਕਰਾ ਲਾ। ਚੰਗੇ ਰਿਸ਼ਤੇ ਕਿਹੜੇ ਛੇਤੀ ਮਿਲਦੇ ਆ?
ਭਾਬੀ ਜੀ, ਉਹ ਗੱਲ ਨਹੀਂ ਹੈਗੀ। ਹੁਣ ਤੁਸੀਂ ਵੀ ਸਿਆਣੇ ਹੋ, ਤੁਸੀਂ ਸੋਚ ਵੇਖੋ ਹਾਂ ਕਿ ਜੇ ਅਸੀਂ ਕਿਸੇ ਬੰਦੇ ਨੂੰ ਜਾਣਦੇ ਹੋਈਏ, ਜੇ ਸਾਡਾ ਉੱਥੇ ਵਿਆਹ ਹੋ ਜਾਊ, ਜ਼ਿਆਦਾ ਵਧੀਆ ਨਹੀਂ ਸਗੋਂ?
ਉਹ ਤੇ ਹੋਰ ਵਧੀਆ ਵਾ, ਜੇ ਪਹਿਲਾਂ ਜਾਣਦੇ ਹੋਈਏ ਤੇ, ਹਨਾ? ਨਾਲੇ ਆਪਣੀ ਵਾਹਵਾ ਅੰਡਰਸਟੈਂਡਿੰਗ ਹੋ ਜਾਂਦੀ ਹੈ।
ਹਾਂਜੀ, ਤਾਂ ਹੀ ਤੇ ਮੈਂ ਕਹਿੰਦੀ ਆ।
ਤੇ ਮੈਨੂੰ ਇੱਕ ਗੱਲ ਦੱਸ, ਤੈਨੂੰ ਕੋਈ ਪਸੰਦ ਤੇ ਨਹੀਂ ਗਾ?
ਪਸੰਦ ਤੇ ਹੈਗਾ ਵਾ, ਤੇ ਤਾਂ ਹੀ ਤੇ ਮੈਂ ਤੁਹਾਡੇ ਨਾਲ ਗੱਲ ਕਰਨ ਆਈ ਆ ਕਿ ਤੁਸੀਂ ਮੰਮੀ ਹੁਣਾਂ ਨਾਲ ਗੱਲ ਕਰੋ ਹਾਂ। ਮੇਰੀ ਨਾ ਕਲਾਸ 'ਚ ਹੀ ਪੜ੍ਹਦਾ ਵਾ ਮੁੰਡਾ। ਅੱਛਾ। ਤੇ ਹੈ ਵੀ ਘਰੋਂ ਵੀ ਵਧੀਆ ਵਾ, ਵੀ ਵਧੀਆ ਪਰਿਵਾਰ ਉਹਨਾਂ ਦਾ।
ਚੱਲ ਉਹ ਤੇ ਵਧੀਆ ਵਾ, ਪਰ ਜੇ ਮੈਂ ਮੰਮੀ ਨਾਲ ਗੱਲ ਕੀਤੀ ਤੇ ਤੈਨੂੰ ਪਤਾ ਹੀ ਆ, ਆਹ ਹੁਣ ਜੋ ਕੁਛ ਹੋਇਆ ਵਾ, ਉਹਦੇ ਕਰਕੇ ਮੰਮੀ ਮੇਰੇ ਨਾਲ ਕਿੰਨੀ ਨਾਰਾਜ਼ ਆ। ਓਦਾਂ ਮੈਂ ਗੱਲਾਂ ਗੱਲਾਂ 'ਚ ਨਾ ਤੇਰੇ ਵੀਰ ਨਾਲ ਗੱਲ ਕਰਾਂਗੀ।
ਨਹੀਂ, ਜੇ ਤੁਸੀਂ ਉਹਨਾਂ ਨਾਲ ਗੱਲ ਕੀਤੀ ਤੇ ਇਹ ਨਾ ਹੋਏ ਘਰ ਵਿੱਚ ਕਿਤੇ ਲੜਾਈ ਪੈ ਜਾਏ, ਗੱਲ ਬਣਨ ਦੀ ਬਜਾਏ ਹੋਰ ਵਿਗੜ ਜੇ।
ਨਹੀਂ ਪੈਂਦੀ। ਕੋਈ ਨਹੀਂ, ਮੈਂ ਆਪਣੇ ਤਰੀਕੇ ਨਾਲ ਕਿਸੇ ਨਾਲ ਗੱਲ ਕਰ ਲਾਂਗੀ, ਠੀਕ ਆ? ਸਿੱਧੀ ਗੱਲ ਨਾ ਦੱਸਾਂਗੀ।
ਮੇਰਾ ਨਾਂ ਨਾ ਲਿਓ।
ਤੇਰਾ ਨਾਂ ਨਹੀਂ ਲੈਂਦੀ ਮੈਂ।
ਮੈਂ ਵੇਖ ਲਓ ਬੜੀ ਆਸ ਨਾਲ ਤੁਹਾਨੂੰ ਆਪਣੇ ਦਿਲ ਦੀ ਗੱਲ ਦੱਸੀ ਆ, ਇਹ ਨਾ ਹੋਏ ਤੁਸੀਂ ਸਾਰਾ ਭਾਂਡਾ ਮੇਰੇ ਸਿਰ ਭੰਨ ਦਿਓ।
ਓਹੋ, ਤੂੰ ਬੇਫਿਕਰੀ ਹੋ ਜਾ, ਮੈਂ ਇਦਾਂ ਦੀ ਕੋਈ ਗੱਲ ਨਹੀਂ ਕਰਦੀ। ਨਾਲੇ ਤੂੰ ਇਦਾਂ ਕਰ ਹਾਂ, ਚਾਚੀ ਨਾਲ ਗੱਲ ਕਰ ਹਾਂ, ਆਪੇ ਉਹਨਾਂ ਨੂੰ ਕਹਿ ਕੋਈ ਵਿਚੋਲਾ ਵਿਚਾਲਾ ਵਿੱਚ ਪਾ ਕੇ ਤੇ ਕਰਾਉਣ ਰਿਸ਼ਤਾ।
ਉਹ ਤੇ ਕੋਈ ਨਹੀਂ, ਮੈਂ ਉਹਨਾਂ ਨਾਲ ਗੱਲ ਕਰ ਲਾਂਗੀ, ਪਰ ਇਹ ਕਿ ਤੁਸੀਂ ਵੀ ਸਾਥ ਦਿਓ ਪੂਰਾ।
ਚੱਲ ਉਹ ਤੇ ਮੈਂ ਤੇਰੇ ਨਾਲ ਹੀ ਆ, ਪਰ ਨਵ, ਇੱਕ ਗੱਲ ਦਾ ਖਾਸ ਧਿਆਨ ਰੱਖੀਂ, ਮੈਂ ਹੁਣ ਤੇਰੀ ਭਾਬੀ ਹੋਣ ਦੇ ਨਾਤੇ ਤੈਨੂੰ ਕਹਿਣ ਡਈ ਆ, ਠੀਕ ਆ? ਵੇਖੀਂ ਕਿਤੇ ਕੋਈ ਨਸ਼ੇ ਨੁਸ਼ੇ ਤੇ ਨਹੀਂ ਗਾ ਕਰਦਾ ਉਹ।
ਨਹੀਂ ਨਹੀਂ ਭਾਬੀ ਜੀ, ਇਦਾਂ ਦਾ ਨਹੀਂ ਹੈਗਾ। ਬਾਕੀ ਇਹ ਵਾ ਕਿ ਜਦੋਂ ਤੁਸੀਂ ਇੱਕ ਵਾਰੀ ਗੱਲ ਕਰੋਗੇ, ਭਾਵੇਂ ਸਾਰਾ ਪੁੱਛ ਗਿੱਛ ਲਿਓ, ਜੇ ਤੁਹਾਡੀ ਤਸੱਲੀ ਹੋ ਗਈ ਨਾ ਤੇ ਫੇਰ ਹੀ ਉੱਥੇ ਰਿਸ਼ਤਾ ਭਾਵੇਂ ਕਰਿਓ। ਚੱਲ। ਉਹਦਾ ਬੜਾ ਹੀ ਚੰਗਾ ਵਾ ਮੁੰਡਾ।
ਉਹ ਤੇ ਚੱਲ ਕੋਈ ਨਹੀਂ, ਹੁਣ ਤਸੱਲੀ ਕਰਕੇ ਫੇਰ ਹੀ ਤੈਨੂੰ ਤੋਰਾਂਗੇ, ਇਦਾਂ ਤੇ ਨਹੀਂ ਕਦੇ ਘੱਲਦੇ। ਪਰ ਇਹ ਵਾ ਨਵ, ਜੇ ਕੋਈ ਮਾੜਾ ਮੋਟਾ ਵੀ ਨਸ਼ਾ ਕਰਦਾ ਹੋਵੇ ਨਾ, ਪਹਿਲਾਂ ਨਾ ਪਤਾ ਹੋਵੇ, ਬਾਅਦ ਚੋਂ ਪਤਾ ਲੱਗੇ, ਤੇ ਜ਼ਿੰਦਗੀ ਕੱਟਣੀ ਬਹੁਤ ਔਖੀ ਆ।
ਇਹ ਤੇ ਤਾਂ ਤੁਹਾਡੀ ਗੱਲ ਸਹੀ ਆ, ਪਰ ਫਿਰ ਵੀ ਤੁਸੀਂ ਇੱਕ ਵਾਰੀ ਕਰੋ ਹਾਂ ਗੱਲ।
ਕੋਈ ਨਹੀਂ, ਮੈਂ ਕਰਨੀ ਆ। ਓਦਾਂ ਵੇਖ ਲਾ ਤੇਰੇ ਵੀਰ ਵੱਲ, ਹੁਣ ਜਿੱਥੇ ਮਰਜ਼ੀ ਆਉਣ ਜਾਣ ਸਵੇਰੇ ਸ਼ਾਮੀਂ, ਮੈਨੂੰ ਕੋਈ ਟੈਨਸ਼ਨ ਤਾਂ ਨਹੀਂ ਹੁੰਦੀ, ਹਨਾ? ਜੇ ਕੋਈ ਬੰਦਾ ਖਾਂਦਾ ਪੀਂਦਾ ਹੋਊਗਾ, ਉਹ ਕਿਤੇ ਘਰੋਂ ਬਾਹਰ ਜਾਊਗਾ, ਉਹਦੀ ਟੈਨਸ਼ਨ ਹੀ ਰਹਿੰਦੀ ਹੈ ਕਿ ਪਤਾ ਨਹੀਂ ਹੁਣ ਕਿੱਥੇ ਚਲ ਗਏ ਆ।
ਹਾਂਜੀ, ਇਹ ਤੇ ਗੱਲ ਹੈਗੀ ਤੇ ਚਲੋ ਕੋਈ ਨਹੀਂ, ਮੈਂ ਚਾਚੀ ਨਾਲ ਗੱਲ ਕਰਦੀ ਹਾਂ ਇੱਕ ਵਾਰੀ।
ਹਾਂ, ਤੂੰ ਚਾਚੀ ਨਾਲ ਗੱਲ ਕਰ ਤੇ ਫਿਰ ਮੈਨੂੰ ਦੱਸੀਂ ਭਲਾ ਕੀ ਆਂਹਦੇ ਆ।
ਤੇ ਮੇਰੇ ਨਾਂ ਨਾ ਲਿਓ ਚੰਗਾ।
ਉਹ ਨਹੀਂ ਲੈਂਦੀ ਤੇਰਾ ਨਾਂ, ਐਵੇਂ ਟੈਨਸ਼ਨ ਲਈ ਜਾਂਦੀ ਆ, ਮੈਂ ਪਤਾ ਨਹੀਂ ਕੀ ਗੱਲ ਹੋ ਗਈ ਆ। ਚੱਲ ਵਧੀਆ ਵਾ, ਜੇ ਮੁੰਡਾ ਵਧੀਆ ਉਹਦਾ ਰਿਸ਼ਤਾ ਹੋ ਜੇ ਤੇ। ਚੱਲ ਮੈਂ ਹੁਣ ਵੀਰੇ ਦੇ ਅੱਗੇ ਇਹਦਾ ਨਾਂ ਤੇ ਲੈਣਾ ਨਹੀਂਗਾ, ਉਹਦਾ ਬਹਾਨੇ ਨਾਲ ਗੱਲ ਕਰੂੰਗੀ ਵੀ ਕੀ ਆਂਹਦੇ ਆ, ਗੱਲ ਕੀ ਕਰਦੇ ਅੱਗੋਂ ਇਹ। ਸਨੀ, ਆ ਜਾ ਹਾਂ, ਰੋਟੀ ਬਣੀ ਆ, ਰੋਟੀ ਖਾ ਲਓ।
ਰੋਟੀ ਖਾ ਲੈਨੇ ਆਂ, ਬਣ ਗਈ ਆ?
ਹਾਂਜੀ, ਬਣੀ ਆ।
ਖਾ ਲੈਨੇ, ਕੋਈ ਨਹੀਂ।
ਅੱਛਾ, ਤੇ ਮੈਂ ਤੁਹਾਡੇ ਨਾਲ ਗੱਲ ਕਰਾਂ ਇੱਕ। ਮੈਂ ਵੀ ਜਿੱਦਾਂ ਵੇਖ ਲਾ ਅਸੀਂ ਇੱਕ ਦੂਜੇ ਨੂੰ ਜਾਣਦੇ ਵੀ ਨਹੀਂ, ਸਾਡਾ ਵਿਆਹ ਹੋਇਆ ਵਾ। ਤੇ ਸਾਡੀ ਵੇਖ ਲਾ ਸੋਚ ਕਿੰਨੀ ਮਿਲਦੀ ਆ ਓਦਾਂ, ਹਨਾ?
ਆਹੋ।
ਤੇ ਜੇ ਬੰਦਾ ਇੱਕ ਦੂਜੇ ਨੂੰ ਜਾਣਦਾ ਹੋਵੇ ਪਹਿਲਾਂ ਤੋਂ ਹੀ, ਤੇ ਉਹ ਵੀ ਕਿੰਨਾ ਵਧੀਆ ਰਿਸ਼ਤਾ ਹੋਊਗਾ।
ਉਹ ਯਾਰ ਗਾਂਹ ਬਾਅਦ ਚ ਪਵਾੜੇ ਪਤਾ ਕਿੱਦਾਂ ਪੈਂਦੇ ਆ। ਇਹ ਏਦਾਂ ਹੀ ਹੁੰਦਾ ਵਾ ਵੀ ਪਹਿਲੇ ਜਾਣਦੇ, ਬਾਅਦ ਚ ਬੜਾ ਪਿਆਰ ਬਣਿਆ ਰਹਿੰਦਾ ਵਾ। ਮੈਂ ਕਹਿੰਦਾ ਸਗੋਂ ਏਦਾਂ ਵਧੀਆ ਵਾ, ਬੰਦਾ ਨਾ ਜਾਣਦਾ ਹੋਵੇ, ਹੁਣ ਸਾਡੀ ਕਿੰਨੀ ਵਧੀਆ ਨਿਭਣ ਡਈ ਆ। ਜੇ ਅਸੀਂ ਇੱਕ ਦੂਜੇ ਨੂੰ ਜਾਣਦੇ ਹੁੰਦੇ ਤੇ ਅਸੀਂ ਤੇ ਪਹਿਲੇ ਹੀ ਸਾਰੇ ਭੇਤ ਖੁੱਲੇ ਹੁੰਦੇ ਬੰਦੇ ਦੇ, ਬਾਅਦ ਚੋਂ ਇੰਨਾ ਪਿਆਰ ਨਹੀਂ ਰਹਿੰਦਾ ਬੰਦੇ 'ਚ।
ਅੱਛਾ।
ਆਹੋ, ਇਹੋ ਜਿਹੇ ਕੰਮਾਂ ਤੋਂ ਦੂਰ ਹੀ ਠੀਕ ਆ।
ਨਹੀਂ, ਮੈਂ ਤਾਂ ਚੱਲ ਓਦਾਂ ਗੱਲ ਕੀਤੀ ਵੀ ਚੱਲ ਪਹਿਲਾਂ ਬੰਦਾ ਇੱਕ ਦੂਜੇ ਨੂੰ ਜਾਣਦਾ ਹੋਵੇ ਤੇ ਹਨਾ, ਪਤਾ ਹੁੰਦਾ ਇੱਕ ਦੂਜੇ ਬਾਰੇ।
ਉਹ ਛੱਡ ਪਰੇ, ਇਹੋ ਜਿਹੇ ਕੰਮਾਂ ਕੀ ਕਰਨਾ ਵਾ। ਸਬਜ਼ੀ ਕਾਹਦੀ ਬਣਾਈ ਹੈ?
ਚੌਲ ਹੀ ਬਣਾਏ ਆ ਮੈਂ ਤੇ।
ਚੱਲ।
ਨਮਕੀਨ।
ਦਹੀਂ ਚ ਪਾਇਆ ਵਾ ਪਿਆਜ਼ ਪਿਊਜ਼?
ਹਾਂ, ਪਾਇਆ ਵਾ।
ਚੱਲ ਚੱਲੀਏ। ਤੂੰ ਅੱਜ ਤੈਨੂੰ ਕਿੱਥੋਂ ਚੇਤਾ ਆ ਗਿਆ ਇਹੋ ਜਿਹੀ ਗੱਲ ਦਾ?
ਨਹੀਂ, ਮੈਂ ਤੇ ਓਦਾਂ ਹੀ ਗੱਲ ਕੀਤੀ ਸੀਗੀ।
ਆ ਜਾ ਫਿਰ, ਅੱਗੇ ਤੋਂ ਨਾ ਕਰੀਂ ਕਿਤੇ ਇਹੋ ਜਿਹੀ ਗੱਲ।
ਚੱਲ ਠੀਕ ਆ, ਆ ਗਈ ਆ। ਲੈ, ਚੰਗਾ ਹੋਇਆ ਨਾ ਮੈਂ ਇਹਨਾਂ ਗੱਲ ਓਦਾਂ ਹੀ ਕੀਤੀ ਮਾੜੀ ਮੋਟੀ, ਨਵ ਦਾ ਨਾਂ ਨਹੀਂ ਲਿਆ। ਇਹਨੂੰ ਤੇ ਹੋਰ ਮੇਰੇ ਸਿਰ ਦੇ ਵਾਲਾਂ ਨੂੰ ਪੈਣਾ ਸੀ। ਹਾਏ, ਹੁਣ ਦੱਸ ਮੈਂ ਕੀ ਕਰਾਂ? ਨਵ ਵਿਚਾਰੀ ਤੇ ਬੜੀ ਆਸ ਲੈ ਕੇ ਬੈਠੀ ਸੀਗੀ। ਇਹ ਤੇ ਬੋਲਣ ਹੀ ਬੜਾ ਹੋਰ ਤਰ੍ਹਾਂ ਡਏ ਆ, ਇਹਨਾਂ ਕਿੱਥੋਂ ਮੰਨਣਾ ਵਾ? ਉੱਤੋਂ ਮੰਮੀ ਓਦਾਂ ਦੀ ਆ, ਉਹਨੇ ਤੇ ਉਹ ਨਹੀਂ ਗੱਲ ਸੁਣਨੀ ਕਿਸੇ ਦੀ।
ਚਾਚੀ ਜੀ, ਲੱਗਦਾ ਕਰ ਹੀ ਲਈਆਂ ਵਾ ਦੀਵਾਲੀ ਦੀਆਂ ਸਫਾਈਆਂ।
ਕਰ ਹੀ ਲਈਆਂ ਵਾ ਪੁੱਤ। ਲੈ, ਮੇਰੀ ਧੀ ਆ ਗਈ ਹੈ।
ਹਾਂਜੀ।
ਚੱਲ ਆ ਬਹੀਏ ਉੱਥੇ, ਇੱਧਰ ਆ ਜਾ।
ਹੁਣ ਮੈਨੂੰ ਲੱਗਦਾ ਤੁਸੀਂ ਇੱਧਰ ਹੀ ਰਹਿੰਦੇ ਹੋ।
ਕੀ ਕਰਨਾ ਫਿਰ ਪੁੱਤ, ਦੋਵਾਂ ਦੋਵਾਂ ਥਾਵਾਂ ਦੀ ਰਾਖੀ ਹੋ ਗਈ ਆ। ਉਧਰ ਵੀ ਜਾਣਾ ਜ਼ਰੂਰੀ ਆ ਤੇ ਇੱਧਰ ਵੀ ਜ਼ਰੂਰੀ ਆ।
ਹਾਂਜੀ।
ਤੇ ਏਦਾਂ ਹੀ ਰਹੀਦਾ, ਕਦੀ ਉਧਰ ਤੇ ਕਦੀ ਇੱਧਰ।
ਮੈਂ ਨਾ ਤੁਹਾਡੇ ਨਾਲ ਕੋਈ ਗੱਲ ਕਰਨ ਆਈ ਹਾਂ।
ਗੱਲ ਕਰਨ ਆਈ ਆ?
ਹਾਂਜੀ।
ਦੱਸ ਮੇਰੀ ਧੀ, ਕਿਹੜੀ ਗੱਲ ਵਾ?
ਮੈਂ ਤੁਹਾਡੇ ਨਾਲ ਪਹਿਲਾਂ ਵੀ ਗੱਲ ਕੀਤੀ ਸੀ ਨਾ।
ਕਿਹੜੀ ਗੱਲ ਕੀਤੀ? ਬੁਝਾਰਤਾਂ ਨਾ ਪਾ, ਸਿੱਧਾ ਸਿੱਧਾ ਦੱਸ।
ਪਿੰਦਰ ਵੱਲੋਂ ਗੱਲ ਕੀਤੀ ਸੀ ਨਾ ਮੈਂ ਤੁਹਾਡੇ ਨਾਲ।
ਅੱਛਾ, ਉਹ ਮੁੰਡੇ ਵੱਲੋਂ?
ਹਾਂਜੀ।
ਠੀਕ ਆ, ਠੀਕ ਆ, ਹਾਂ ਦੱਸ, ਦੱਸ ਤੂੰ ਮੈਨੂੰ।
ਤੇ ਹੁਣ ਨਾ ਘਰੇ ਰਿਸ਼ਤਾ ਆਉਣ ਡਿਆ ਵਾ ਤੇ ਮੈਂ ਤੇ ਬਥੇਰਾ ਕਹਿਣ ਡਈ ਕਿ ਮੈਂ ਨਹੀਂ ਉੱਥੇ ਵਿਆਹ ਕਰਾਉਣਾ, ਪਰ ਹੁਣ ਉਹ ਮਗਰ ਹੀ ਪੈ ਗਏ ਨੇ। ਤੇ ਤੁਸੀਂ ਕਰੋ ਹਾਂ ਗੱਲ।
ਰਿਸ਼ਤਾ ਕਰਾਉਂਦਾ ਕੌਣ ਵਾ?
ਮੈਨੂੰ ਨਹੀਂ ਪਤਾ ਕੌਣ ਕਰਾਉਣ ਡਿਆ, ਕੌਣ ਨਹੀਂ ਕਰਾਉਣ ਡਿਆ।
ਅੱਛਾ।
ਮੈਂ ਨਹੀਂ ਇੰਨਾ ਪੁੱਛਿਆ ਹੈਗਾ। ਹਾਂ। ਤੇ ਤੁਸੀਂ ਨਾ ਕਰੋ ਕਿਸੇ ਨਾਲ ਗੱਲ, ਮੈਂ ਤੁਹਾਨੂੰ ਉਦੋਂ ਵੀ ਕਿਹਾ ਸੀ।
ਕੋਈ ਗੱਲ ਨਹੀਂ, ਤੂੰ ਨਾ ਫਿਕਰ ਕਰ, ਮੈਂ ਆਪੇ ਗੱਲ ਕਰ ਲੈਣੀ ਆ। ਤੇ ਮੇਰੀ ਗੱਲ ਸੁਣ, ਤੇ ਮੰਮੀ ਹੁਣੀ ਕੀ ਕਹਿੰਦੇ ਆ?
ਮੰਮੀ ਹੁਣਾਂ ਨੇ ਕੀ ਕਹਿਣਾ ਵਾ, ਉਹ ਤੇ ਕਹਿੰਦੇ ਕਿ ਇੱਥੇ ਹੀ ਤੇਰਾ ਵਿਆਹ ਕਰਨਾ ਵਾ।
ਲੈ ਦੱਸ, ਜ਼ਬਰਦਸਤੀ ਹੈ ਕੋਈ?
ਹੁਣ ਮੈਂ ਅੱਗੇ ਵੀ ਬੜੀ ਵਾਰੀ ਉਹਨਾਂ ਨੂੰ ਕਿਹਾ, ਪਰ ਐਤਕੀ ਤੇ ਉਹ ਕਹਿੰਦੇ ਕਿ ਨਹੀਂ, ਅਸੀਂ ਨੀ ਤੇਰੀ ਕੋਈ ਵੀ ਸੁਣਨੀ ਹੈਗੀ। ਉਦਾਂ ਮੈਂ ਜਵਾਬ ਤਾਂ ਦਿੱਤਾ ਉਹਨਾਂ ਨੂੰ।
ਅੱਛਾ।
ਪਰ ਮੰਨਣ ਨਹੀਂ ਡਏ ਹਲੇ। ਤੇ ਤੁਸੀਂ ਕਰੋ ਗੱਲ।
ਚੱਲ ਕੋਈ ਨਹੀਂ, ਤੂੰ ਨਾ ਫਿਕਰ ਕਰ, ਮੈਂ ਕੋਈ ਨਾ ਕੋਈ ਤਰੀਕਾ ਲੱਭਦੀ ਆਂ, ਹੈਂ।
ਉਦਾਂ ਨਾ ਮੈਂ ਭਾਬੀ ਨਾਲ ਵੀ ਗੱਲ ਕੀਤੀ ਸੀ ਤੇ ਭਾਬੀ ਵੀ ਮੈਨੂੰ ਇਹੋ ਹੀ ਆਂਦੇ ਸੀ ਕਿ ਤੂੰ ਚਾਚੀ ਨਾਲ ਗੱਲ ਕਰ, ਉਹੀ ਹੱਲ ਕਰ ਸਕਦੇ ਨੇ ਇਹ ਚੀਜ਼ ਦਾ।
ਅੱਛਾ। ਠੀਕ ਆ।
ਤੁਹਾਨੂੰ ਪਤਾ ਉਹਨਾਂ ਦੀ ਵੀ ਮੰਮੀ ਹੁਣ ਮੰਨਦੇ ਨਹੀਂ।
ਉਹ ਤੇ ਮੈਨੂੰ ਪਤਾ ਵਾ ਸਾਰਾ ਹੀ, ਤੁਹਾਡੇ ਘਰ ਦਾ ਤਾਂ ਸਾਰਾ ਮਾਹੌਲ ਹੀ ਖਰਾਬ ਹੋ ਗਿਆ ਹੁਣ।
ਹਾਂਜੀ।
ਤੇ ਕੋਈ ਨਹੀਂ।
ਤੇ ਤੁਸੀਂ ਮੰਮੀ ਨਾਲ ਗੱਲ ਕਰਨ ਦੀ ਬਜਾਏ ਨਾ ਤੇ ਚਾਚਾ ਜੀ ਨਾਲ ਗੱਲ ਕਰਕੇ ਤੇ ਡੈਡੀ ਨਾਲ ਸਿੱਧੀ ਗੱਲ ਕਰੋ।
ਏਦਾਂ ਹੀ ਕਰੂੰਗੀ।
ਕਿਉਂਕਿ ਜੇ ਤੁਸੀਂ ਕੀਤੀ ਨਾ ਮੰਮੀ ਨਾਲ ਗੱਲ, ਉਹਨਾਂ ਨੇ ਗੱਲ ਬਣਦੀ ਵੀ ਨਹੀਂ ਬਣਨ ਦੇਣੀ।
ਮੰਮੀ ਨੇ ਕਿੱਥੇ ਮੇਰੀ ਗੱਲ ਸੁਣਨੀ ਹੈ? ਤੇਰੀ ਮੰਮੀ ਤਾਂ ਉਦਾਂ ਮੇਰੇ ਤੇ ਉਬਲੀ ਰਹਿੰਦੀ ਹੈ, ਪਤਾ ਨਹੀਂ ਮੈਂ ਕੀ ਵਿਗਾੜਤਾ ਉਹਦਾ। ਉਹਨੇ ਮੇਰੀ ਗੱਲ ਨਹੀਂ ਸੁਣਨੀ।
ਉਹਨਾਂ ਦੀ ਨਾ ਟੈਨਸ਼ਨ ਲਿਆ ਕਰੋ, ਉਹਨਾਂ ਦਾ ਸੁਭਾਅ ਹੀ ਇਦਾਂ ਦਾ ਵਾ। ਹੁਣ ਤੁਸੀਂ ਹਿਸਾਬ ਲਾ ਲਓ, ਸਾਡੇ ਨਾਲ ਵੀ ਇਦਾਂ ਹੀ ਕਰਦੇ ਰਹਿੰਦੇ ਆ।
ਗੱਲ ਤਾਂ ਪੁੱਤ ਤੇਰੀ ਸਹੀ ਆ। ਕੋਈ ਨਹੀਂ, ਮੈਂ ਤੇਰੇ ਚਾਚੇ ਨੂੰ ਸਾਰੀ ਗੱਲ ਦੱਸੂੰਗੀ ਤੇ ਆਪਾਂ ਕੋਈ ਨਾ ਕੋਈ ਰਾਹ ਦੋਵਾਂ ਜੀਆਂ ਨੇ ਕੱਢ ਲੈਣਾ ਵਾ। ਤੂੰ ਨਾ ਫਿਕਰ ਕਰੀਂ ਕਿਸੇ ਗੱਲ ਦਾ, ਚੰਗਾ? ਜੇ ਤੇਰਾ ਮਨ ਵਾ ਨਾ ਤੇ ਤੇਰਾ ਮੈਂ ਵਿਆਹ ਉੱਥੇ ਹੀ ਕਰਾਉਂਗੀ, ਤੂੰ ਨਾ ਫਿਕਰ ਕਰੀਂ, ਠੀਕ ਆ?
ਹਾਂਜੀ।
ਵੇਖਾਂ ਮੂੰਹ ਕਿੰਨਾ ਕੀਤਾ ਨਿੱਕਾ ਜਿਹਾ। ਕੋਈ ਗੱਲ ਨਹੀਂ, ਟੈਨਸ਼ਨ ਨਹੀਂ ਲਈਦੀ ਹੁੰਦੀ, ਸਾਰੇ ਕੰਮ ਵਧੀਆ ਕਰ ਦੇਣੇ ਮਾਲਕ ਨੇ। ਚੱਲ ਤੂੰ ਬਹਿ ਤੇ ਮੈਂ ਤੇਰੇ ਲਈ ਚਾਹ ਬਣਾ ਲਾਂ ਘੁੱਟ, ਹੈਂ? ਬਹਿ ਜਾ ਘੜੀ।
ਆ ਵੇ ਮਿਸਤਰੀਆਂ ਦੇ ਕੰਮ ਹੈ, ਕਿੱਥੇ ਸੁੱਟ ਗਏ ਸਾਰਾ ਸਮਾਨ। ਹੱਦ ਹੋਈ ਇਹਨਾਂ ਵਾਲੀ।
ਮੇਰੀ ਗੱਲ ਸੁਣੋ।
ਹਾਂਜੀ।
ਆ ਛੱਡੋ ਸਾਰਾ ਕੰਮ।
ਹਾਂ।
ਤੇ ਮੇਰੀ ਗੱਲ ਸੁਣੋ ਧਿਆਨ ਦੇ ਨਾਲ। ਹੁਣ ਨਾ ਤੁਸੀਂ ਮੈਨੂੰ ਗੁੱਸੇ ਨਾ ਹੋਇਓ।
ਗੱਲ ਤੇ ਦੱਸ।
ਗੱਲ
ਇੱਧਰ ਹੋ ਜਾ, ਮੈਂ ਧੁੱਪ ਆ।
ਗੱਲ ਕਾਹਦੀ ਦੱਸਣੀ ਆ?
ਹੈਂ?
ਆਪਣੀ ਨਵ ਨੀ ਗੀ?
ਆਹੋ।
ਤੇ ਉਹਦੇ ਨਾਲ ਹੀ ਕੋਈ ਮੁੰਡਾ ਪੜ੍ਹਦਾ ਵਾ।
ਅੱਛਾ।
ਤੇ ਉਹ ਆਂਦੀ ਵੀ ਚਾਚੀ ਜੀ ਮੈਨੂੰ ਚੰਗਾ ਲੱਗਦਾ ਵਾ, ਤੇ ਮੁੰਡਾ ਵੀ ਬੜਾ ਵਧੀਆ ਮਨਜਿੰਦਰ, ਮੈਂ ਪਤਾ ਕਰਵਾ ਲਿਆ ਸੀਗਾ ਅੱਗੇ।
ਮੇਰੀ ਗੱਲ ਸੁਣ ਲਾ, ਤੂੰ ਉਹਨੂੰ ਸਮਝਾਉਣਾ ਸੀ। ਅਸੀਂ ਇੱਜ਼ਤ ਵਾਲੇ ਬੰਦੇ ਆਂ, ਹੈਂ? ਜੇ ਕੱਲ੍ਹ ਨੂੰ ਲੋਕਾਂ ਨੂੰ ਪਤਾ ਲੱਗੂਗਾ ਤੇ ਸਾਡੀ ਸ਼ੋਹਰਤ ਨਾ ਉੱਡੂਗੀ?
ਮੇਰੀ ਗੱਲ ਸੁਣੋ, ਸਾਡੀ ਕੁੜੀ ਗਲਤ ਨੀ ਗੀ, ਸਾਡੀ ਕੁੜੀ ਤੇ ਇੰਨੀ ਚੰਗੀ ਆ ਵੀ ਉਹ ਤੇ ਗੱਲ ਨਹੀਂ ਕਰਨ ਵਾਲੀ।
ਯਾਰ, ਮੈਨੂੰ ਨਹੀਂ ਗੱਲ ਚੰਗੀ ਲੱਗੀ ਇਹ।
ਲੈ ਦੱਸ, ਇਹਦੇ ਵਿੱਚ ਮਾੜਾ ਵੀ ਕੀ ਆ? ਜੇ ਕਿਸੇ ਨੂੰ ਕੋਈ ਚੰਗਾ ਲੱਗਦਾ, ਇਹਦੇ ਵਿੱਚ ਗਲਤ ਤੇ ਕੁਛ ਹੈ ਨਹੀਂ ਆ। ਤੇ ਨਾਲੇ ਉਹਨੇ ਗੱਲ ਤੇ ਮੇਰੇ ਨਾਲ ਕੀਤੀ ਆ ਵੀ ਚਾਚੀ ਜੀ ਆਹ ਗੱਲ ਵਾ, ਜੇ ਤੁਹਾਨੂੰ ਚੰਗਾ ਲੱਗਦਾ ਸਾਰਾ ਕੁਛ। ਤੇ ਜਦੋਂ ਚੰਗਾ ਵਾ ਸਾਰਾ ਕੁਛ, ਮੁੰਡਾ ਕੱਲਾ ਕੱਲਾ ਵਾ, ਮਾਂ ਹੀ ਆ, ਪਿਓ ਹੈ ਨਹੀਂ ਆ, ਨਿੱਕੀ ਜਿਹੀ ਫੈਮਿਲੀ ਆ।
ਮੇਰੀ ਗੱਲ ਸੁਣ, ਤੂੰ ਰਾਜੀ ਹੋ ਜਾਏਂਗੀ, ਮੈਂ ਰਾਜੀ, ਤੇ ਉਹਦੇ ਮਾਂ ਪਿਓ ਨੂੰ ਕੌਣ ਸਮਝਾਊਗਾ? ਤੇਰਾ ਦਿਮਾਗ ਨਹੀਂ ਕੰਮ ਕਰਦਾ ਤੇਰਾ?
ਉਹਦੇ ਪਿਓ ਨੂੰ ਤੁਸੀਂ ਸਮਝਾਉਣਾ ਵਾ, ਕੋਈ ਗੱਲ ਨਹੀਂ।
ਮੈਂ ਕੀ ਆਖੂੰਗਾ ਵੀ ਇਹਦੇ ਨਾਲ ਪੜ੍ਹਦਾ ਤੇ ਉਹਨੇ ਵਿਆਹ ਕਰ ਦਈਏ ਉਹਦਾ?
ਉਹ ਨਹੀਂ ਬਾਬਾ, ਅਸੀਂ ਵਿਚੋਲੇ ਬਣ ਜਾਂਗੇ, ਅਸੀਂ ਕਿਸੇ ਤਰੀਕੇ ਨਾਲ ਗੱਲ ਕਰਾਂਗੇ।
ਹਾਂ, ਕੰਮ ਨਾ ਕਰੀਂ, ਤੈਨੂੰ ਮੈਂ ਦੱਸਾਂ ਗੱਲ।
ਮੇਰੀ ਗੱਲ
ਕੁੜੀ ਅਜੇ ਨਿਆਣ ਸਿਆਣੀ, ਉਹਨੇ ਕਈ ਕੁ ਕਰਨਾ ਹੈ ਤੇ ਮੁੜ ਕੇ ਸਾਰਾ ਇਲਜ਼ਾਮ ਤੇਰੇ ਸਿਰ ਤੇ ਲੱਗ ਜਾਣਾ ਈ।
ਉਹ ਕਿਤੇ ਨਹੀਂ ਆ ਜਾਂਦਾ ਮੇਰੇ ਸਿਰ ਤੇ, ਕੁੜੀ ਸਾਡੀ ਸਿਆਣੀ ਆ, ਉਹ ਗਲਤ ਨੀ ਗੀ। ਐਵੇਂ ਨਾ ਮਾਰਿਆ ਕਰੋ ਆਪਣੀਆਂ ਹੀ। ਮੈਂ ਸਗੋਂ ਤੁਹਾਡੇ ਨਾਲ ਸਲਾਹ ਕਰਨ ਆਈ ਆ ਤੇ ਤੁਸੀਂ ਉਲਟਾ ਹੀ ਪਈ ਜਾਣ ਡੇ ਜੇ ਮੈਨੂੰ।
ਉਹ ਯਾਰ, ਮੈਨੂੰ ਪਤਾ ਵਾ ਨਾ ਉਹਨਾਂ ਦੇ ਦਿਮਾਗ ਦਾ, ਕਿੱਥੋਂ ਉਹਨਾਂ ਦਾ ਕੂਣਾ ਮੁੜ ਕੇ। ਆਹ ਮਾੜਾ ਮੋਟਾ ਕੂੰਬ ਹੋਣਾ, ਇਹ ਵੀ ਜਾਂਦਾ ਲੱਗਣਾ ਈ ਉਹ।
ਪਰ ਮੈਂ
ਕੁੜੀ ਤੇ ਆਪਣੀ ਗੱਲ ਕਰ ਗਈ।
ਮੈਂ ਕੁੜੀ ਨਾਲ ਸਟੈਂਡ ਲੈਣਾ ਜੇ, ਫਿਰ ਨਾ ਆਖਿਓ।
ਮੇਰੀ ਗੱਲ
ਉਹ ਗਲਤ ਨਹੀਂ ਗੀ, ਮੈਨੂੰ ਇੰਨਾ ਪਤਾ ਵਾ।
ਤੇਰੇ ਨਾਲ ਉਹ ਕੰਮ ਨਾ, ਨੇਕੀ ਕਰ ਤੇ ਛਿੱਤਰ ਖਾ, ਵੇਖ ਲਈ।
ਉਹ ਕਿਤੇ ਨਹੀਂ ਛਿੱਤਰ ਵੱਜ ਚੱਲੇ ਮੈਨੂੰ, ਪਰ ਧੀ ਭੈਣ ਦੀ ਨਾ ਜ਼ਿੰਦਗੀ ਦਾ ਸਵਾਲ ਵਾ। ਹੁਣ ਪਤਾ ਨਹੀਂ ਕਿੱਥੋਂ ਰਿਸ਼ਤਾ ਆਇਆ ਵਾ, ਉਹ ਥੋਪੀ ਜਾਣ ਡੇ ਉਹਦੇ ਉੱਤੇ, ਤੇਰਾ ਇੱਥੇ ਹੀ ਕਰਨਾ, ਇੱਥੇ ਹੀ ਕਰਨਾ। ਜਦੋਂ ਬੱਚੇ ਦਾ ਮਨ ਨਾ ਮੰਨੇ ਤੇ ਕਿਉਂ ਕਰਨਾ ਹੁੰਦਾ ਵਾ?
ਚੱਲ ਕੋਈ ਗੱਲ ਨਹੀਂ, ਕੋਈ ਮਾੜੀ ਮੋਟੀ ਘਰ ਇਹ ਗੱਲ ਹਿੱਲੂਗੀ ਨਾ ਤੇ ਤੂੰ ਫੇਰ ਕੋਈ ਐਕਸ਼ਨ ਲਈਂ, ਐਵੇਂ ਨਾ ਤੁਰੀ ਫਿਰੀਂ ਵੀ ਮੈਂ ਇਉਂ ਕਰ ਦੂੰ, ਜਿਉਂ ਕਰ ਬੇਇੱਜ਼ਤੀ ਕਰਾ ਕੇ ਮੁੜ ਕੇ ਘਰ ਆਏਂਗੀ।
ਆਪਾਂ ਕੋਈ ਐਕਸ਼ਨ ਨਹੀਂ ਗਾ ਲੈਣਾ। ਆਪਾਂ ਸਿੱਧੀ ਦੱਸ ਹੀ ਪਾਉਣੀ।
ਤੈਨੂੰ ਪਤਾ ਵੀ ਭਾਬੀ ਨੂੰ ਬੋਲਣ ਦਾ ਮਸਾ ਪਤਾ ਨਹੀਂਗਾ, ਐਡੀ ਲੰਮੀ ਜ਼ਬਾਨ ਆ ਉਹਦੀ।
ਤੇ ਭਾਬੀ ਨਾਲ ਗੱਲ ਕਿੰਨੇ ਕਰਨੀ ਆ? ਭਾਬੀ ਨਾਲ ਮੈਂ ਗੱਲ ਹੀ ਨਹੀਂ ਕਰਨੀ। ਗੱਲ ਕਰਾਂਗੇ ਸਿੱਧੀ ਉਹਦੇ ਪਿਓ ਦੇ ਨਾਲ, ਜਿਹੜਾ ਸਮਝਦਾ ਵਾ ਗੱਲ ਨੂੰ।
ਤੇ ਉਹਨੇ ਵੀ ਘਰ ਜਾ ਕੇ ਉਹਦੇ ਨਾਲ ਹੀ ਗੱਲ ਕਰਨੀ ਆ।
ਕੋਈ ਨਹੀਂ, ਉਹਨੇ ਕਿਸੇ ਤਰੀਕੇ ਨਾਲ ਹੀ ਕਰਨੀ ਆ। ਨਾਲੇ ਜੇ ਬਹੁਤੀ ਜ਼ਬਾਨ ਚਲਾਊਗੀ ਤੇ ਉਹਨੇ ਆਪੇ ਕਰ ਲੈਣਾ ਹੱਲ ਇਸ ਚੀਜ਼ ਦਾ, ਇੰਨਾ ਮੈਨੂੰ ਪਤਾ ਵਾ।
ਮੈਂ ਤਾਂ ਨਹੀਂ ਆਉਣਾ।
ਅਸੀਂ ਦੁਸ਼ਮਣ ਨਹੀਂਗੇ।
ਮੈਂ ਨਹੀਂ ਆਉਣਾ ਇਹ ਗੱਲ ਦੇ ਵਿੱਚ, ਤੇਰੇ ਗਾੜੀ ਜੋੜੇ ਹੱਥ, ਤੂੰ ਆਪੇ ਹੀ ਵੇਖ ਲਾ।
ਹੁਣ ਏਦਾਂ ਨਾ ਕਰੋ, ਮਾਣ ਤਾਣ ਨਾਲ ਵਿਚਾਰੀ ਕੁੜੀ ਆਈ ਸੀਗੀ। ਠੀਕ ਆ।
ਉਹ ਮਾਣ ਤਾਣ ਨਾਲ ਇਹ ਤੇ ਆਈ ਆ, ਪਰ ਗੱਲ ਮਾਂ ਪਿਓ ਦੀ ਨੇ ਤਾਂ ਮਾਣ ਤਾਣ ਵੇਖਣਾ ਵੀ ਕੀ ਗੱਲ ਆ ਕੀ ਨਹੀਂ।
ਨਹੀਂ ਤੇ ਜੇ ਬੱਚਾ ਕੋਈ ਗਲਤ ਕਦਮ ਚੁੱਕ ਲੂਗਾ ਤੇ ਫੇਰ ਚੰਗੇ ਰਹੋਗੇ? ਫੇਰ ਇੱਜ਼ਤ ਬਣ ਜੂ ਤੁਹਾਡੀ?
ਚੱਲ ਛੱਡ ਪਰੇ, ਐਵੇਂ ਤੂੰ ਟੈਨਸ਼ਨ ਲੈਣ ਡਈ। ਆ ਚੱਲੀਏ, ਚਾਹ ਘੁੱਟ ਪੀਏ, ਕੋਈ ਨੀ ਬਾਅਦ ਚ ਸੋਚਾਂਗੇ, ਆ ਜਾ।
ਇਹ ਵੀ ਨਹੀਂ ਸਮਝਣ ਡਏ ਮੇਰੀ ਗੱਲ ਨੂੰ। ਮੈਂ ਤੇ ਇਹ ਕਹਿੰਦੀ ਆ ਵੀ ਉਹ ਤੋਂ ਪਹਿਲਾਂ ਕਿ ਧੀ ਪੁੱਤ ਕੁਛ ਗਲਤ ਸੋਚ ਲੇ ਤੇ ਮਾਂ ਪਿਓ ਨੂੰ ਹਰ ਚੀਜ਼ ਦਾ ਹੱਲ ਕਰ ਲੈਣਾ ਚਾਹੀਦਾ ਵਾ। ਚੱਲ ਕੋਈ ਨਹੀਂ, ਇੱਕ ਵਾਰੀ ਫੇਰ ਗੱਲ ਕਰਨੀ ਇਹਨਾਂ ਨਾਲ। ਲੈ ਦੱਸ, ਜੇ ਕੁੜੀ ਵਿਚਾਰੀ ਕਹਿਣ ਡਈ ਆ ਤੇ ਇਹਦੇ ਵਿੱਚ ਕਿਹੜੀ ਗੱਲ ਆ? ਮਾਂ ਪਿਓ ਨੂੰ ਨਾ ਧੀਆਂ ਪੁੱਤਾਂ ਦੀ ਸੁਣ ਲੈਣੀ ਚਾਹੀਦੀ ਆ, ਮੁੜ ਕੇ ਕਹਿਣਾ ਧੀਆਂ ਪੁੱਤ ਗਲਤੀ ਕਰਦੇ ਆ। ਚੱਲ ਕੋਈ ਨਹੀਂ, ਜੇ ਮਾਣ ਤਾਣ ਨਾਲ ਮੇਰੇ ਵੱਲ ਆਈ ਆ ਨਾ ਤੇ ਮੈਂ ਗੱਲ ਕਿਸੇ ਨਾ ਕਿਸੇ ਤਰੀਕੇ ਨਾਲ ਸਿਰੇ ਜ਼ਰੂਰ ਚੜਾਉਣੀ ਆ। ਉੱਥੇ ਕਿਹੜਾ ਕੁਛ ਮਾੜਾ ਵਾ, ਚੰਗਾ ਭਲਾ ਤੇ ਮੁੰਡਾ, ਪਤਾ ਤੇ ਕਰਾਇਆ ਉਦੋਂ ਮੈਂ। ਚੱਲ ਕੋਈ ਨਹੀਂ, ਮੈਂ ਆਪੇ ਵਿਚੋਲਣ ਬਣ ਜਾਣਾ ਵਾ। ਮੈਨੂੰ ਇਹਦੀ ਮਾਂ ਖਾ ਤਾਂ ਨਹੀਂ ਚੱਲੀ, ਮੈਂ ਸਿੱਧੀ ਗੱਲ ਇਹਦੇ ਪਿਓ ਨਾਲ ਹੀ ਕਰੂੰਗੀ।